ਘਾਟ ਰੜਕੀ ਨਹੀਂ। ਆ ਗਈ ਬਈ। ਲਓ ਬਾਈ ਜੀ, ਚੌਥੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਤੇ ਆ, ਟੱਕਰ 2247 ਦੇ ਨਾਲ।
ਪਹਿਲੀ ਜੋੜਨੀ ਹੁਣ ਚੌਥੀ ਦੀ ਪਹਿਲੀ।
06 ਪੁਆਇੰਟ। ਓਂਕਾਰ ਸਿੰਘ ਜੀ ਪਿਰਥੀਪੁਰ, ਜੈਲੀ ਧਨਾਂਸੂ, ਪਾਲ ਸਿੰਘ ਭੈਰੋ ਮੁੰਨਾ ਜਿਹੜਾ ਆਪਣੇ ਵੱਲ ਭੱਜਿਆ, ਇਹ ਸਾਹਨੇਵਾਲ ਦੇ ਕੋਲੇ ਭੈਰੋ ਮੁੰਨਾ ਵਾ ਧਨਾਂਸੂ, ਜਿੱਥੇ ਬੁੱਢੇਵਾਲ ਖੰਡ ਮਿੱਲ ਆ, ਤੇ ਪਰਲੇ ਪਾਸੇ ਇਹ ਭੱਜਿਆ ਬਾਈ ਜੀ ਚਰਨ ਸਿੰਘ ਗਿੱਲ, ਕੁਲਦੀਪ ਗਿੱਲ, ਗੋਲੂ ਜੋਧਾ ਸੁੱਖਾ। ਆ ਗਈ ਬਈ, ਮੁਕਾਬਲਾ ਸ਼ੁਰੂ ਹੋ ਜਾਣਾ, ਐਂਟਰੀਆਂ ਉੱਥੇ ਜਾ ਕੇ ਤੁਸੀਂ ਪਾਓਗੇ। ਅਪ 23 ਸੈਕਿੰਡ 06 ਪੁਆਇੰਟ ਆ ਬਾਈ ਜੀ।
ਵਾਹ ਜੀ ਵਾਹ, ਤਾੜੀ ਮਾਰੋ ਵਾਹ ਜੀ ਵਾਹ, ਬਹੁਤ
23 ਸੈਕਿੰਡ 06 ਪੁਆਇੰਟ ਆ। ਆ ਗਈ ਬਈ। ਅਪ ਪੂਰੇ 23 ਸੈਕਿੰਡ ਆ ਬਾਈ ਜੀ, ਪੂਰੇ 23 ਸੈਕਿੰਡ ਆ ਬਾਈ ਜੀ। ਇਹ ਅੰਦਰਲੇ ਪਾਸੇ ਬਾਈ ਜੀ ਖੀਰਾ ਬੱਛਾ ਭੱਜ ਗਿਆ, ਖੀਰਾ ਬੱਛਾ। ਮਨਜੀਤ ਸਿੰਘ ਡੋਗਰ ਜਗਤਪੁਰ, ਟੀਜੇ ਸ਼ੇਰਗਿੱਲ ਜਗਤਪੁਰ, ਬੰਤ ਮੰਗਲੀ ਕਿੰਦੀ ਕੁੱਲੇਵਾਲ, ਗੋਪੀ ਰੁੜਕਾ, ਕਾਲਾ ਰੁੜਕਾ, ਰਾਜੂ ਸਰਹਾਲਾ, ਮੇਜਰ ਸਿੰਘ ਬਿਹਾਲਾ ਪਾਈ ਉਹ ਅਗਨੀ ਦੇ ਵਿੱਚ ਭੇਟ ਕਰਤੀ। ਤੇ ਅੱਜ ਦੇਖਦੇ ਆ ਮੁਕਾਬਲਾ ਕਰਨਾਣੇ ਨਗਰ ਦਾ। ਆ ਗਈ ਬਈ ਪਹਿਲੀ ਗੱਡੀ ਟਰੈਕ ਦੇ ਉੱਤੇ ਆ ਵੀਰੋ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ, ਪ੍ਰਮਾਤਮਾ ਵੀਰੋ ਵੱਡੀ ਕਿਰਪਾ ਰੱਖੇ। ਸੋ ਇੱਕ ਕਿੱਲੇ ਦਾ ਫਾਉਲ ਆ, ਦੁਸਰ ਖੁੱਲੀ ਆ, ਜਿਹੜਾ ਪਹਿਲਾਂ ਭੱਜ ਗਿਆ ਉਹਨੂੰ ਇਨਾਮ ਪਹਿਲਾਂ ਦਿੱਤਾ ਜਾਊਗਾ। ਕਿਤੇ ਸਮਾਂ ਇਕੱਠਾ ਹੋ ਗਿਆ।
ਅਪ 22 ਸੈਕਿੰਡ 75 ਪੁਆਇੰਟ ਆ ਬਾਈ ਜੀ, 22 75। ਇਹ ਬਾਈ ਜੀ ਪੰਜਾਬ ਦੀ ਚੈਂਪੀਅਨ ਜੋੜੀ ਭੱਜੀ ਆ, ਦਾਤਾ ਮੀਆਂ ਸਾਹਿਬ। ਆ ਗਈ ਬਾਈ। ਅਪ 22 ਸੈਕਿੰਡ 47 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ 22 ਸੈਕਿੰਡ। ਮਾਰੀ ਤਾਂ ਨਿਗਾਹ ਕਿਰਾ। ਇਹ ਬਾਈ ਜੀ ਇਹ ਆ ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਵਾਲ, ਬੇਲਾ ਸਿੰਘ ਲੰਗ, ਛੋਟੂ ਲੰਗ। ਇਹ ਬਾਈ ਜੀ ਘਰ ਦਾ ਜੁੱਟ ਭੱਜ ਗਿਆ, ਘਰ ਦਾ ਜੁੱਟ।